ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਸਫ਼ਰ-ਏ-ਸ਼ਹਾਦਤ ਦਾ 11ਪੋਹ ਦਾ ਇਤਿਹਾਸ ਸਾਂਝਾ ਕਰ ਰਹੇ ਹਾਂ। ਪਿਛਲੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਗੰਗੂ ਕੁੰਮਾ ਮਾਚਕੀ ਦੀ ਝੁੱਗੀ ਵਿੱਚੋਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਆਪਣੇ ਨਾਲ ਪਿੰਡ ਸਰਹੇੜੀ ਲੈ ਗਿਆ ਸੀ। ਉਸ ਦੀਆਂ ਨਜ਼ਰਾਂ ਮਾਤਾ ਗੁਜਰੀ ਜੀ ਦੀਆਂ ਮੋਹਰਾਂ ਵਾਲੀ ਥੈਲੀ ਤੇ ਸਨ। ਉਸ ਨੇ ਰਾਤ ਦੇ ਸਮੇਂ ਮੌਕਾ ਦੇਖਦਿਆਂ ਹੀ ਥੈਲੀ ਨੂੰ ਚੁਰਾ ਲਿਆ। ਜਦੋਂ ਮਾਤਾ ਗੁਜਰੀ ਨੇ ਪੁੱਛਿਆ ਕਿ ਥੈਲੀ ਕਿੱਥੇ ਗਈ, ਤਾਂ ਉਸਨੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਮਾਤਾ ਗੁਜਰੀ ਨੇ ਉਸ ਨੂੰ ਕਿਹਾ ਕਿ ਗੰਗੂ, ਰੌਲਾ ਨਾ ਪਾ, ਬਾਹਰੋਂ ਘਰੇ ਕੋਈ ਆਇਆ ਨਹੀਂ, ਇਸ ਲਈ ਮੋਹਰਾਂ ਵਾਲੀ ਥੈਲੀ ਇੱਥੇ ਹੀ ਹੋਵੇਗੀ। ਇਸ ਗੱਲ ਨੂੰ ਲੈ ਕੇ ਗੰਗੂ ਦੇ ਮਨ ਵਿੱਚ ਬੜਾ ਗੁੱਸਾ ਆਇਆ। ਗੰਗੂ ਆਪਣੇ ਪਿੰਡ ਦੇ ਚੌਧਰੀ ਨੂੰ ਨਾਲ ਲੈ ਕੇ ਮੋਰਿੰਡਾ ਥਾਣੇ ਕੋਤਵਾਲੀ ਵਿੱਚ ਜਾ ਪਹੁੰਚਿਆ। ਉਸ ਸਮੇਂ ਦੇ ਦੌਰਾਨ ਦੋ ਥਾਣੇਦਾਰ ਜਾਨੀ ਖਾਂ ਤੇ ਮਾਨੀ ਖਾਂ ਡਿਊਟੀ ਤੇ ਤਾਇਨਾਤ ਸਨ। ਉਹਨਾਂ ਨੂੰ ਦੱਸਿਆ ਕਿ ਮੇਰੇ ਘਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬਿਰਧ ਮਾਤਾ ਗੁਜਰੀ ਜੀ ਅਤੇ ਦੋਨੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਬੈਠੇ ਹੋਏ ਨੇ, ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਓ। ਜਾਨੀ ਖਾਂ ਤੇ ਮਾਨੀ ਖਾਂ ਮਾਤਾ ਗੁਜਰੀ ਤੇ ਦੋਨੋਂ ਸਾਹਿਬਜ਼ਾਦਿਆਂ ਨੂੰ ਮੋਰਿੰਡਾ ਵਿਖੇ ਕੋਤਵਾਲੀ ਥਾਣੇ ਵਿੱਚ ਲੈ ਆਏ। ਇੱਥੇ ਕੋਤਵਾਲੀ ਵਿੱਚ ਬੰਦ ਕਰ ਦਿੱਤਾ। ਇੱਕ ਰਾਤ ਥਾਣੇ ਵਿੱਚ ਉਹਨਾਂ ਨੂੰ ਰੱਖਿਆ ਗਿਆ। ਉਸ ਰਾਤ ਮਾਤਾ ਗੁਜਰੀ ਜੀ ਤੇ ਦੋਨੇ ਸਾਹਿਬਜ਼ਾਦਿਆਂ ਨੂੰ ਨਾ ਰੋਟੀ ਦਿੱਤੀ ਗਈ, ਨਾ ਪਾਣੀ ਦਿੱਤਾ ਗਿਆ, ਨਾ ਹੀ ਠੰਡ ਤੋਂ ਬਚਣ ਲਈ ਕੋਈ ਕੱਪੜਾ ਦਿੱਤਾ ਗਿਆ। ਸਵੇਰ ਹੁੰਦਿਆਂ ਹੀ ਮਾਤਾ ਗੁਜਰੀ ਤੇ ਦੋਨੇ ਸਾਹਿਬਜ਼ਾਦਿਆਂ ਨੂੰ ਸਰਹੰਦ ਲੈ ਗਏ। ਥਾਣੇਦਾਰ ਨੇ ਇੱਕ ਬੈਲਗੱਡੀ ਵਿੱਚ ਮਾਤਾ ਜੀ ਅਤੇ ਬੱਚਿਆਂ ਨੂੰ ਸਰਹੰਦ ਦੇ ਨਵਾਬ ਵਜੀਦ ਖਾਨ ਦੇ ਕੋਲ ਕੜੇ ਪਹਿਰੇ ਵਿੱਚ ਭਿਜਵਾ ਦਿੱਤਾ। ਉੱਥੇ ਉਹਨਾਂ ਨੂੰ ਠੰਡੀ ਰੁੱਤ ਦੀ ਰਾਤ ਵਿੱਚ ਠੰਡੇ ਬੁਰਜ ਵਿੱਚ ਬੰਦ ਕਰ ਦਿੱਤਾ ਅਤੇ ਉਹਨਾਂ ਦੇ ਲਈ ਭੋਜਨ ਦੀ ਵਿਵਸਥਾ ਤੱਕ ਨਹੀਂ ਕੀਤੀ ਗਈ। ਦੂਜੀ ਸਵੇਰੇ ਇੱਕ ਦੁੱਧ ਵਾਲੇ ਮੋਤੀ ਮਹਿਰਾ ਜੀ ਨੇ ਮਾਤਾ ਜੀ ਅਤੇ ਬੱਚਿਆਂ ਨੂੰ ਦੁੱਧ ਪਿਲਾਇਆ। ਨਵਾਬ ਵਜੀਦ ਖਾਨ, ਜੋ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਜਿੰਦਾ ਫੜਨ ਦੇ ਲਈ 7 ਮਹੀਨੇ ਤੱਕ ਫੌਜ ਸਹਿਤ ਅਨੰਦਪੁਰ ਦੇ ਆਸ-ਪਾਸ ਭਟਕਦਾ ਰਿਹਾ, ਪਰ ਨਿਰਾਸ਼ ਹੋ ਕੇ ਵਾਪਸ ਪਰਤ ਆਇਆ ਸੀ। ਉਸਨੇ ਜਦੋਂ ਗੁਰੂ ਸਾਹਿਬ ਦੇ ਮਾਸੂਮ ਬੱਚਿਆਂ ਤੇ ਬਜ਼ੁਰਗ ਮਾਤਾ ਨੂੰ ਆਪਣੇ ਕੈਦੀਆਂ ਦੇ ਰੂਪ ਵਿੱਚ ਵੇਖਿਆ ਤਾਂ ਉਹ ਬਹੁਤ ਖੁਸ਼ ਹੋਇਆ। ਉਸਨੇ ਅਗਲੀ ਸਵੇਰ ਬੱਚਿਆਂ ਨੂੰ ਕਚਹਿਰੀ ਵਿੱਚ ਪੇਸ਼ ਕਰਨ ਦੇ ਲਈ ਫਰਮਾਨ ਜਾਰੀ ਕੀਤਾ। ਦਸੰਬਰ ਦੀ ਬਰਫ਼ ਵਰਗੀ ਠੰਡੀ ਰਾਤ ਨੂੰ ਠੰਡੇ ਬੁਰਜ ਵਿੱਚ ਬੈਠੀ ਮਾਤਾ ਗੁਜਰੀ ਜੀ ਆਪਣੇ ਨੰਨ੍ਹੇ ਨੰਨ੍ਹੇ ਦੋਨਾਂ ਪੋਤਰਿਆਂ ਨੂੰ ਸਰੀਰ ਦੇ ਨਾਲ ਲਾ ਕੇ ਗਰਮਾਈ ਅਤੇ ਚੁੰਮ ਚੁੰਮ ਕੇ ਸੁਲਾਉਣ ਦਾ ਯਤਨ ਕਰਦੀ ਰਹੀ। ਮਾਤਾ ਜੀ ਨੇ ਸਵੇਰ ਹੁੰਦੇ ਹੀ ਮਾਸੂਮਾਂ ਨੂੰ ਜਗਾਇਆ ਤੇ ਪਿਆਰ ਦੇ ਨਾਲ ਤਿਆਰ ਕੀਤਾ। ਦਾਦੀ ਪੋਤਰਿਆਂ ਵੱਲੋਂ ਕਹਿਣ ਲੱਗੀ, "ਪਤਾ ਹੈ, ਤੁਸੀਂ ਉਸ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬੱਚੇ ਹੋ, ਜਿਨ੍ਹਾਂ ਨੇ ਅੱਤਿਆਚਾਰੀਆਂ ਵੱਲੋਂ ਕਦੇ ਹਾਰ ਨਹੀਂ ਮੰਨੀ। ਧਰਮ ਦੀ ਆਨ ਤੇ ਸ਼ਾਨ ਦੇ ਬਦਲੇ ਜਿਹਨੇ ਆਪਣਾ ਸਭਨੀ ਥਾਈਂ ਦਾਅ ਤੇ ਲਗਾ ਦਿੱਤਾ।" ਇਸ ਤੋਂ ਪਹਿਲਾਂ ਉਸਨੇ ਆਪਣੇ ਪਿਤਾ ਨੂੰ ਵੀ ਸ਼ਹੀਦੀ ਦੇਣ ਦੇ ਲਈ ਪ੍ਰੇਰਿਤ ਕੀਤਾ।
ਵੇਖਣਾ ਕਿਤੇ ਵਜ਼ੀਰ ਖਾਂ ਦੁਆਰਾ ਦਿੱਤੇ ਲਾਲਚ ਅਤੇ ਡਰ ਦੇ ਕਾਰਨ ਧਰਮ ਵਿੱਚ ਕਮਜ਼ੋਰੀ ਨਾ ਦਿਖਾ ਦੇਣਾ। ਆਪਣੇ ਪਿਤਾ ਅਤੇ ਧਰਮ ਦੀ ਸ਼ਾਨ ਨੂੰ ਜਾਨ ਨਿਛਾਵਰ ਕਰਕੇ ਵੀ ਤੁਸੀਂ ਕਾਇਮ ਰੱਖਣਾ। ਦਾਦੀ ਪੋਤਰਿਆਂ ਨੂੰ ਇਹ ਸਭ ਕੁਝ ਸਮਝਾ ਰਹੀ ਸੀ ਕਿ ਵਜ਼ੀਰ ਖਾਨ ਦੇ ਸਿਪਾਹੀ ਦੋਨਾਂ ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਵਿੱਚ ਲੈ ਜਾਣ ਲਈ ਆ ਗਏ। ਜਾਂਦੇ ਹੋਏ ਦਾਦੀ ਮਾਂ ਨੇ ਫਿਰ ਸਾਹਿਬਜ਼ਾਦਿਆਂ ਦਾ ਮੱਥਾ ਚੁੰਮਿਆ, ਪਿੱਠ ਉੱਤੇ ਹੱਥ ਫੇਰਦੇ ਹੋਏ ਉਹਨਾਂ ਨੂੰ ਸਿਪਾਹੀਆਂ ਦੇ ਨਾਲ ਭੇਜ ਦਿੱਤਾ। ਕਚਹਿਰੀ ਦਾ ਵੱਡਾ ਦਰਵਾਜ਼ਾ ਬੰਦ ਸੀ। ਸਾਹਿਬਜ਼ਾਦਿਆਂ ਨੂੰ ਖਿੜਕੀ ਵੱਲੋਂ ਅੰਦਰ ਪ੍ਰਵੇਸ਼ ਕਰਨ ਨੂੰ ਕਿਹਾ ਗਿਆ। ਰਸਤੇ ਵਿੱਚ ਉਹਨਾਂ ਨੂੰ ਵਾਰ-ਵਾਰ ਇਹ ਕਿਹਾ ਗਿਆ ਕਿ ਕਚਹਿਰੀ ਵਿੱਚ ਵੜਦੇ ਹੀ ਨਵਾਬ ਦੇ ਸਾਹਮਣੇ ਸਿਰ ਝੁਕਾਉਣਾ ਹੈ। ਜੋ ਸਿਪਾਹੀ ਨਾਲ ਜਾ ਰਹੇ ਨੇ, ਉਹ ਪਹਿਲਾਂ ਸਿਰ ਝੁਕਾ ਕੇ ਖਿੜਕੀ ਦੇ ਦੁਆਰੇ ਅੰਦਰ ਦਾਖਲ ਹੋਏ। ਉਸੇ ਦੇ ਪਿੱਛੇ ਸਾਹਿਬਜ਼ਾਦੇ ਸਨ। ਉਹਨਾਂ ਨੇ ਖਿੜਕੀ ਵਿੱਚ ਪਹਿਲਾਂ ਪੈਰ ਅੱਗੇ ਕੀਤੇ ਤੇ ਫਿਰ ਸਿਰ ਕੱਢਿਆ। ਥਾਣੇਦਾਰ ਨੇ ਬੱਚਿਆਂ ਨੂੰ ਸਮਝਾਇਆ, ਉਹ ਨਵਾਬ ਦੇ ਦਰਬਾਰ ਵਿੱਚ ਝੁਕ ਕੇ ਸਲਾਮ ਕਰਨ, ਪਰ ਬੱਚਿਆਂ ਨੇ ਇਸ ਦੇ ਉਲਟ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਇਹ ਸਿਰ ਅਸੀਂ ਆਪਣੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅੱਗੇ ਝੁਕਾਇਆ ਹੈ, ਇਸ ਲਈ ਇਹ ਸਿਰ ਕਿਤੇ ਹੋਰ ਝੁਕਾਉਣ ਦਾ ਸਵਾਲ ਪੈਦਾ ਹੀ ਨਹੀਂ ਹੁੰਦਾ। ਕਚਹਿਰੀ ਵਿੱਚ ਨਵਾਬ ਵਜ਼ੀਰ ਖਾਨ ਦੇ ਨਾਲ ਹੋਰ ਵੀ ਵੱਡੇ ਵੱਡੇ ਦਰਬਾਰੀ ਬੈਠੇ ਹੋਏ ਸਨ। ਦਰਬਾਰ ਵਿੱਚ ਪ੍ਰਵੇਸ਼ ਕਰਦੇ ਹੀ ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਦੋਵਾਂ ਭਰਾਵਾਂ ਨੇ ਗੱਜ ਕੇ ਜੈਕਾਰਾ ਲਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵਾਬ ਅਤੇ ਦਰਬਾਰੀ ਬੱਚਿਆਂ ਦਾ ਸਾਹਸ ਵੇਖ ਕੇ ਹੈਰਾਨੀ ਵਿੱਚ ਪੈ ਗਏ। ਇੱਕ ਦਰਬਾਰੀ ਸੁੱਚਾ ਨੰਦ ਨੇ ਬੱਚਿਆਂ ਨੂੰ ਕਿਹਾ, "ਓਏ ਬੱਚੋ, ਨਵਾਬ ਸਾਹਿਬ ਨੂੰ ਝੁਕ ਕੇ ਸਲਾਮ ਕਰੋ।" ਸਾਹਿਬਜ਼ਾਦਿਆਂ ਨੇ ਜਵਾਬ ਦਿੱਤਾ, "ਅਸੀਂ ਗੁਰੂ ਗੋਬਿੰਦ ਸਿੰਘ ਅਤੇ ਰੱਬ ਦੇ ਇਲਾਵਾ ਕਿਸੇ ਦੇ ਅੱਗੇ ਸਿਰ ਨਹੀਂ ਝੁਕਾਉਂਦੇ। ਇਹੀ ਸਿੱਖਿਆ ਸਾਨੂੰ ਪ੍ਰਾਪਤ ਹੋਈ ਹੈ।" ਨਵਾਬ ਵਜ਼ੀਰ ਖਾਂ ਕਹਿਣ ਲੱਗਾ, "ਓਏ, ਤੁਹਾਡਾ ਪਿਤਾ ਅਤੇ ਤੁਹਾਡੇ ਦੋਵੇਂ ਭਰਾ ਲੜਾਈ ਵਿੱਚ ਮਾਰ ਦਿੱਤੇ ਗਏ ਨੇ। ਤੁਹਾਡੀ ਤਾਂ ਕਿਸਮਤ ਚੰਗੀ ਹੈ ਜੋ ਮੇਰੇ ਦਰਬਾਰ ਵਿੱਚ ਜਿੰਦਾ ਪਹੁੰਚ ਗਏ ਹੋ। ਇਸਲਾਮ ਧਰਮ ਨੂੰ ਕਬੂਲ ਲਓ ਤਾਂ ਤੁਹਾਨੂੰ ਰਹਿਣ ਨੂੰ ਮਹਿਲ, ਖਾਣ ਨੂੰ ਤਰ੍ਹਾਂ ਤਰ੍ਹਾਂ ਦੇ ਪਕਵਾਨ ਅਤੇ ਪਹਿਨਣ ਨੂੰ ਰੇਸ਼ਮੀ ਬਸਤਰ ਮਿਲਣਗੇ। ਤੁਹਾਡੀ ਸੇਵਾ ਵਿੱਚ ਹਰ ਸਮਾਂ ਸੇਵਕ ਰਹਿਣਗੇ। ਵੱਡੇ ਹੋ ਜਾਓਗੇ ਤਾਂ ਵੱਡੇ ਵੱਡੇ ਮੁਸਲਮਾਨ ਜਰਨੈਲਾਂ ਦੀਆਂ ਸੁੰਦਰ ਬੇਟੀਆਂ ਦੇ ਨਾਲ ਤੁਹਾਡਾ ਵਿਆਹ ਕੀਤਾ ਜਾਵੇਗਾ। ਤੁਸੀਂ ਸਿੱਖੀ ਤੋਂ ਕੀ ਲੈਣਾ ਹੈ? ਸਿੱਖ ਧਰਮ ਨੂੰ ਅਸੀਂ ਜੜ੍ਹ ਤੋਂ ਹੀ ਉਖਾੜ ਦੇਣਾ ਹੈ। ਅਸੀਂ ਸਿੱਖ ਨਾਮ ਦੀ ਕਿਸੇ ਚੀਜ਼ ਨੂੰ ਰਹਿਣ ਨਹੀਂ ਦੇਵਾਂਗੇ। ਜੇਕਰ ਮੁਸਲਮਾਨ ਬਣਨਾ ਸਵੀਕਾਰ ਨਹੀਂ ਕਰੋਗੇ ਤਾਂ ਕਸ਼ਟ ਦੇ ਦੇ ਕੇ ਮਾਰੇ ਜਾਓਗੇ ਤੇ ਤੁਹਾਡੇ ਸ਼ਰੀਰਾਂ ਦੇ ਟੁਕੜੇ ਕਰਕੇ ਸੜਕਾਂ ਤੇ ਸੁੱਟ ਦਿੱਤੇ ਜਾਣਗੇ, ਤਾਂ ਕਿ ਭਵਿੱਖ ਵਿੱਚ ਕੋਈ ਸਿੱਖ ਬਣਨ ਦਾ ਸਾਹਸ ਨਾ ਕਰ ਸਕੇ।" ਨਵਾਬ ਬੋਲਦਾ ਗਿਆ। ਪਹਿਲਾਂ ਤਾਂ ਬੱਚੇ ਉਸ ਦੀ ਮੂਰਖਤਾ ਉੱਤੇ ਮੁਸਕਰਾਉਂਦੇ ਰਹੇ, ਫਿਰ ਨਵਾਬ ਦੁਆਰਾ ਡਰਾਉਣ ਤੇ ਉਹਨਾਂ ਦੇ ਚਿਹਰੇ ਲਾਲ ਹੋ ਗਏ। ਇਸ ਵਾਰ ਜ਼ੋਰਾਵਰ ਸਿੰਘ ਦਹਾੜ ਉੱਠਿਆ, "ਸਾਡੇ ਪਿਤਾ ਅਮਰ ਨੇ, ਉਹਨਾਂ ਨੂੰ ਮਾਰਨ ਵਾਲਾ ਕੋਈ ਨਹੀਂ ਜੰਮਿਆ। ਉਹਨਾਂ ਉੱਤੇ ਅਕਾਲ ਪੁਰਖ ਦਾ ਹੱਥ ਹੈ।
ਉਸ ਵੀਰ ਯੋਧੇ ਦਾ ਮਰਨਾ ਅਸੰਭਵ ਹੈ। ਤੇ ਦੂਜੀ ਗੱਲ ਰਹੀ ਇਸਲਾਮ ਕਬੂਲ ਕਰਨ ਦੀ, ਤਾਂ ਸਾਨੂੰ ਸਿੱਖੀ ਜਾਨੋਂ ਜ਼ਿਆਦਾ ਪਿਆਰੀ ਹੈ। ਦੁਨੀਆ ਦਾ ਕੋਈ ਵੀ ਲਾਲਚ ਅਤੇ ਡਰ ਸਾਨੂੰ ਸਿੱਖੀ ਤੋਂ ਵਾਂਝਾ ਨਹੀਂ ਕਰ ਸਕਦਾ। ਅਸੀਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸ਼ੇਰ ਬੱਚੇ ਹਾਂ ਤੇ ਸ਼ੇਰਾਂ ਦੀ ਭਾਂਤੀ ਕਿਸੇ ਤੋਂ ਨਹੀਂ ਡਰਦੇ। ਅਸੀਂ ਇਸਲਾਮ ਧਰਮ ਕਦੇ ਵੀ ਸਵੀਕਾਰ ਨਹੀਂ ਕਰਾਂਗੇ। ਤੁਸੀਂ ਜੋ ਕਰਨਾ ਹੈ ਕਰ ਲਓ। ਸਾਡੇ ਦਾਦਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦ ਹੋਣਾ ਤਾਂ ਸਵੀਕਾਰ ਕਰ ਲਿਆ, ਪਰ ਧਰਮ ਵੱਲੋਂ ਵਿਚਲਿਤ ਨਹੀਂ ਹੋਏ। ਅਸੀਂ ਉਸੇ ਦਾਦਾ ਜੀ ਦੇ ਪੋਤਰੇ ਹਾਂ। ਅਸੀਂ ਜਿਉਂਦੇ ਜੀ ਉਹਨਾਂ ਦੀ ਸ਼ਾਨ ਨੂੰ ਆਂਚ ਨਹੀਂ ਆਉਣ ਦੇਵਾਂਗੇ। 7 ਸਾਲ ਦੇ ਜ਼ੋਰਾਵਰ ਸਿੰਘ ਅਤੇ 5 ਸਾਲ ਦੇ ਫਤਿਹ ਸਿੰਘ ਦੇ ਮੂੰਹ 'ਚੋਂ ਬਹਾਦਰਾਂ ਵਾਲੇ ਸ਼ਬਦ ਸੁਣ ਕੇ ਸਾਰੇ ਦਰਬਾਰ ਵਿੱਚ ਚੁੱਪੀ ਛਾ ਗਈ। ਨਵਾਬ ਵਜ਼ੀਰ ਖਾਂ ਵੀ ਬੱਚਿਆਂ ਦੀ ਬਹਾਦਰੀ ਵੱਲੋਂ ਪ੍ਰਭਾਵਿਤ ਹੋਏ ਬਿਨਾਂ ਰਹਿ ਨਹੀਂ ਸਕਿਆ, ਪਰ ਉਸਨੇ ਕਾਜ਼ੀ ਨੂੰ ਸਾਹਿਬਜ਼ਾਦਿਆਂ ਦੇ ਬਾਰੇ ਵਿੱਚ ਫਤਵਾ, ਸਜ਼ਾ ਦੇਣ ਨੂੰ ਕਿਹਾ। ਕਾਜ਼ੀ ਨੇ ਜਵਾਬ ਦੇ ਵਿੱਚ ਕਿਹਾ, ਬੱਚਿਆਂ ਦੇ ਬਾਰੇ ਵਿੱਚ ਫਤਵਾ, ਦੰਡ ਨਹੀਂ ਸੁਣਾਇਆ ਜਾ ਸਕਦਾ। ਇਸ ਉੱਤੇ ਸੁੱਚਾ ਨੰਦ ਬੋਲਿਆ, ਐਨੀ ਘੱਟ ਉਮਰ ਵਿੱਚ ਇਹ ਰਾਜ ਦਰਬਾਰ ਵਿੱਚ ਇੰਨੀ ਅੱਗ ਉਗਲ ਸਕਦੇ ਨੇ, ਤਾਂ ਵੱਡੇ ਹੋ ਕੇ ਤਾਂ ਹਕੂਮਤ ਨੂੰ ਹੀ ਅੱਗ ਲਾ ਦੇਣਗੇ। ਇਹ ਬੱਚੇ ਨਹੀਂ, ਸੱਪ ਨੇ, ਸਿਰ ਤੋਂ ਲੈ ਕੇ ਪੈਰ ਤੱਕ ਜ਼ਹਿਰ ਨਾਲ ਭਰੇ ਹੋਏ। ਇੱਕ ਗੁਰੂ ਗੋਬਿੰਦ ਸਿੰਘ ਹੈ ਜੋ ਵੱਸ ਵਿੱਚ ਨਹੀਂ ਆਉਂਦੇ, ਤਾਂ ਜਦੋਂ ਇਹ ਵੱਡੇ ਹੋ ਗਏ ਤਾਂ ਉਸ ਤੋਂ ਵੀ ਦੋ ਕਦਮ ਅੱਗੇ ਜਾਣਗੇ। ਸੱਪ ਨੂੰ ਪੈਦਾ ਹੁੰਦੇ ਹੀ ਮਾਰ ਦੇਣਾ ਚਾਹੀਦਾ ਹੈ। ਵੇਖੋ ਇਹਨਾਂ ਦਾ ਹੌਸਲਾ, ਨਵਾਬ ਦੀ ਬੇਇੱਜ਼ਤੀ ਕਰਨ ਤੋਂ ਝਿਜਕਦੇ ਨਹੀਂ। ਇਹਨਾਂ ਦਾ ਤਾਂ ਹੁਣੇ ਕੰਮ ਤਮਾਮ ਕਰ ਦੇਣਾ ਚਾਹੀਦਾ ਹੈ। ਨਵਾਬ ਨੇ ਬਾਕੀ ਦਰਬਾਰੀਆਂ ਦੇ ਨਾਲ ਸਵਾਲ ਜਵਾਬ ਕਰਦਿਆਂ ਵੇਖਿਆ ਕਿ ਕੋਈ ਹੋਰ ਸੁੱਚਾ ਨੰਦ ਦੀ ਗੱਲ ਦਾ ਸਮਰਥਨ ਕਰਦਾ ਹੈ ਜਾਂ ਨਹੀਂ, ਪਰ ਸਾਰੇ ਦਰਬਾਰੀ ਮੂਰਤੀਵਤ ਖੜ੍ਹੇ ਰਹੇ। ਕਿਸੇ ਨੇ ਵੀ ਸੁੱਚਾ ਨੰਦ ਦੀ ਹਾਂ ਵਿੱਚ ਹਾਂ ਨਾ ਮਿਲਾਈ। ਤਦ ਵਜ਼ੀਰ ਖਾਨ ਨੇ ਮਲੇਰਕੋਟਲੇ ਦੇ ਨਵਾਬ ਤੋਂ ਪੁੱਛਿਆ, ਤੁਹਾਡਾ ਕੀ ਖਿਆਲ ਹੈ? ਤੁਹਾਡਾ ਭਾਈ ਅਤੇ ਭਤੀਜੇ ਵੀ ਤਾਂ ਗੋਬਿੰਦ ਸਿੰਘ ਦੇ ਹੱਥੋਂ ਚਮਕੌਰ ਵਿੱਚ ਮਾਰੇ ਗਏ। ਲਓ, ਹੁਣ ਸ਼ੁਭ ਮੌਕਾ ਆ ਗਿਆ ਬਦਲਾ ਲੈਣ ਦਾ। ਇਹਨਾਂ ਬੱਚਿਆਂ ਨੂੰ ਮੈਂ ਤੁਹਾਡੇ ਹਵਾਲੇ ਕਰਦਾ ਹਾਂ। ਇਸ ਨੂੰ ਮੌਤ ਦੰਡ ਦੇ ਕੇ ਤੁਸੀਂ ਆਪਣੇ ਭਾਈ ਭਤੀਜੇ ਦਾ ਬਦਲਾ ਲੈ ਸਕਦੇ ਹੋ। ਮਲੇਰਕੋਟਲੇ ਦਾ ਨਵਾਬ ਪਠਾਨ ਪੁੱਤ ਸੀ। ਉਸ ਸ਼ੇਰ ਦਿਲ ਪਠਾਨ ਨੇ ਮਾਸੂਮ ਬੱਚਿਆਂ ਵੱਲੋਂ ਬਦਲਾ ਲੈਣ ਵੱਲੋਂ ਸਾਫ਼ ਮਨਾਹੀ ਕਰ ਦਿੱਤੀ। ਉਸਨੇ ਕਿਹਾ, ਇਹਨਾਂ ਬੱਚਿਆਂ ਦਾ ਕੀ ਕਸੂਰ ਹੈ? ਜੇਕਰ ਬਦਲਾ ਲੈਣਾ ਹੀ ਹੈ ਤਾਂ ਇਹਨਾਂ ਦੇ ਬਾਪ ਤੋਂ ਲੈਣਾ ਚਾਹੀਦਾ ਹੈ। ਮੇਰਾ ਭਰਾ ਤੇ ਭਤੀਜਾ ਗੋਬਿੰਦ ਸਿੰਘ ਦੇ ਨਾਲ ਲੜਾਈ ਵਿੱਚ ਸ਼ਹੀਦ ਹੋਏ ਨੇ, ਉਹ ਕਤਲ ਨਹੀਂ ਕੀਤੇ ਗਏ। ਇਹਨਾਂ ਬੱਚਿਆਂ ਨੂੰ ਮਾਰਨਾ ਮੈਂ ਬੁਜ਼ਦਿਲੀ ਸਮਝਦਾ ਹਾਂ। ਅੰਤ ਇਹਨਾਂ ਬੇਕਸੂਰ ਬੱਚਿਆਂ ਨੂੰ ਛੱਡ ਦਿਓ। ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਂ ਚਮਕੌਰ ਦੀ ਲੜਾਈ ਤੋਂ ਵਜ਼ੀਰ ਖਾਂ ਦੇ ਨਾਲ ਹੀ ਵਾਪਸ ਆਇਆ ਸੀ ਤੇ ਹੁਣ ਉਹ ਸਰਹੰਦ ਦੇ ਵਿੱਚ ਸੀ। ਨਵਾਬ ਉੱਤੇ ਸੁੱਚਾ ਨੰਦ ਦੁਆਰਾ ਬੱਚਿਆਂ ਲਈ ਦਿੱਤੀ ਗਈ ਸਲਾਹ ਦਾ ਪ੍ਰਭਾਵ ਤਾਂ ਪਿਆ, ਪਰ ਉਹ ਬੱਚਿਆਂ ਨੂੰ ਮਾਰਨ ਦੀ ਬਜਾਏ ਇਸਲਾਮ ਵਿੱਚ ਸ਼ਾਮਿਲ ਕਰਨ ਦੇ ਹੱਕ ਵਿੱਚ ਸੀ। ਉਹ ਚਾਹੁੰਦਾ ਸੀ ਕਿ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਜਾਵੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬੱਚਿਆਂ ਨੇ ਸਿੱਖ ਧਰਮ ਛੱਡ ਕੇ ਇਸਲਾਮ ਧਰਮ ਨੂੰ ਅਪਣਾ ਲਿਆ ਤੇ ਉਹ ਮੁਸਲਮਾਨ ਬਣ ਗਏ। ਆਪਣੀ ਇਸ ਇੱਛਾ ਦੀ ਪੂਰਤੀ ਹੇਠ ਉਸਨੇ ਗੁੱਸੇ ਤੇ ਕਾਬੂ ਕਰ ਕਹਿਣ ਲੱਗਾ, "ਬੱਚੋ, ਜਾਓ ਆਪਣੀ ਦਾਦੀ ਦੇ ਕੋਲ, ਕੱਲ੍ਹ ਆ ਕੇ ਠੀਕ-ਠੀਕ ਸੋਚ ਕੇ ਮੇਰੀਆਂ ਗੱਲਾਂ ਦਾ ਜਵਾਬ ਦੇਣਾ। ਦਾਦੀ ਨਾਲ ਸਲਾਹ ਵੀ ਕਰ ਲੈਣਾ। ਹੋ ਸਕਦਾ ਹੈ ਤੁਹਾਨੂੰ ਪਿਆਰ ਕਰਨ ਵਾਲੀ ਤੁਹਾਡੀ ਦਾਦੀ ਤੁਹਾਡੀ ਜਾਨ ਦੀ ਰੱਖਿਆ ਦੇ ਲਈ ਤੁਹਾਡਾ ਇਸਲਾਮ ਵਿੱਚ ਆਣਾ ਕਬੂਲ ਕਰ ਲਵੇ।" ਬੱਚੇ ਕੁਝ ਕਹਿਣਾ ਚਾਹੁੰਦੇ ਸਨ, ਪਰ ਵਜੀਦ ਖਾਂ ਜਲਦੀ ਹੀ ਉੱਠ ਕੇ ਇੱਕ ਤਰਫ ਹੋ ਗਿਆ ਤੇ ਸਿਪਾਹੀ ਬੱਚਿਆਂ ਨੂੰ ਦਾਦੀ ਮਾਂ ਵੱਲ ਲੈ ਕੇ ਚਲੇ ਗਏ। ਬੱਚਿਆਂ ਨੂੰ ਪੂਰੇ ਸਿੱਖੀ ਸਵਰੂਪ ਵਿੱਚ ਅਤੇ ਚਿਹਰਿਆਂ ਤੇ ਪੂਰਾ ਨੂਰ ਵੇਖ ਕੇ ਦਾਦੀ ਨੇ ਸੁੱਖ ਦਾ ਸਾਹ ਲਿਆ। ਅਕਾਲ ਪੁਰਖ ਦਾ ਦਿਲੋਂ ਧੰਨਵਾਦ ਕੀਤਾ ਤੇ ਬੱਚਿਆਂ ਨੂੰ ਬਾਹਾਂ ਵਿੱਚ ਸਮੇਟ ਲਿਆ। ਕਾਫੀ ਦੇਰ ਤੱਕ ਬੱਚੇ ਦਾਦੀ ਦੇ ਆਲਿੰਗਨ ਵਿੱਚ ਪਿਆਰ ਦੀ ਖੁਸ਼ੀ ਲੈਂਦੇ ਰਹੇ। ਦਾਦੀ ਨੇ ਅੱਖਾਂ ਖੋਲ੍ਹੀਆਂ, ਕਲਾਈ ਢਿੱਲੀ ਕੀਤੀ, ਤਦ ਤੱਕ ਸਿਪਾਹੀ ਜਾ ਚੁੱਕੇ ਸਨ। ਹੁਣ ਮਾਤਾ ਗੁਜਰੀ ਜੀ ਆਹਿਸਤਾ ਆਹਿਸਤਾ ਪੋਤਰਿਆਂ ਵੱਲੋਂ ਕਚਹਿਰੀ ਵਿੱਚ ਹੋਏ ਵਰਲਾਪ ਦੇ ਬਾਰੇ ਵਿੱਚ ਪੁੱਛਣ ਲੱਗੀ। ਬੱਚੇ ਵੀ ਦਾਦੀ ਮਾਂ ਨੂੰ ਕਚਹਿਰੀ ਵਿੱਚ ਹੋਏ ਵਾਰਤਾਲਾਪ ਬਾਰੇ ਦੱਸਣ ਲੱਗੇ। ਉਹਨਾਂ ਨੇ ਸੁੱਚਾ ਨੰਦ ਵੱਲੋਂ ਬਲਦੀ ਤੇ ਤੇਲ ਪਾਉਣ ਦੇ ਬਾਰੇ ਵੀ ਦਾਦੀ ਮਾਂ ਨੂੰ ਦੱਸਿਆ। ਦਾਦੀ ਮਾਂ ਨੇ ਕਿਹਾ, "ਸ਼ਾਬਾਸ਼ ਬੱਚੋ, ਤੁਸੀਂ ਆਪਣੇ ਪਿਤਾ ਅਤੇ ਦਾਦੇ ਦੀ ਸ਼ਾਨ ਨੂੰ ਕਾਇਮ ਰੱਖਿਆ। ਕੱਲ੍ਹ ਫਿਰ ਤੁਹਾਨੂੰ ਕਚਹਿਰੀ ਵਿੱਚ ਹੋਰ ਜ਼ਿਆਦਾ ਲਾਲਚ ਅਤੇ ਡਰਾਵੇ ਦਿੱਤੇ ਜਾਣਗੇ। ਵੇਖਣਾ, ਅੱਜ ਦੀ ਭਾਂਤੀ ਧਰਮ ਨੂੰ ਜਾਨੋਂ ਵੀ ਜ਼ਿਆਦਾ ਪਿਆਰਾ ਸਮਝਣਾ ਤੇ ਇੰਜ ਹੀ ਦ੍ਰਿੜ ਰਹਿਣਾ। ਜੇਕਰ ਕਸ਼ਟ ਦਿੱਤੇ ਜਾਣ ਤਾਂ ਅਕਾਲ ਪੁਰਖ ਦਾ ਧਿਆਨ ਕਰਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਨਾ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਨੇ ਵੀ ਗੁਰੂ ਚਰਨਾਂ ਦਾ ਧਿਆਨ ਕਰਦੇ ਹੋਏ ਮੁਸਕਰਾਉਂਦੇ ਮੁਸਕਰਾਉਂਦੇ ਸਰੀਰ ਚਿਰਵਾ ਲਿਆ ਸੀ, ਪਾਣੀ ਵਿੱਚ ਉਬਲਵਾ ਲਿਆ ਤੇ ਰੂਈ ਵਿੱਚ ਲਿਪਟਾ ਕੇ ਜਲ ਕੇ ਸ਼ਹੀਦੀ ਪਾਈ। ਤੁਹਾਡੇ ਵਿਦਾ ਹੋਣ ਤੇ ਮੈਂ ਵੀ ਤੁਹਾਡੇ ਸਿੱਖੀ ਸਿਦਕ ਦੀ ਪਰਿਪੱਕਤਾ ਲਈ ਗੁਰੂ ਚਰਨਾਂ ਵਿੱਚ ਅਤੇ ਅਕਾਲ ਪੁਰਖ ਦੇ ਸਾਹਮਣੇ ਸਿਮਰਨ ਵਿੱਚ ਜੁੜ ਕੇ ਅਰਦਾਸ ਕਰਦੀ ਰਵਾਂਗੀ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੱਚਿਆਂ ਅਤੇ ਨੌਜਵਾਨਾਂ ਨੂੰ ਸਿੱਖ ਪੰਥ ਦਾ ਗੌਰਵਮਈ ਇਤਿਹਾਸ ਦਿਖਾ ਰਹੇ ਹਾਂ। ਕੋਸ਼ਿਸ਼ ਕਰ ਰਹੇ ਹਾਂ ਕਿ ਬੱਚੇ ਤੇ ਨੌਜਵਾਨ ਸਾਡੇ ਸਿੱਖ ਇਤਿਹਾਸ ਤੋਂ ਜਾਣੂ ਹੋਣ ਤੇ ਗੁਰਬਾਣੀ ਦੇ ਲੜ ਲੱਗਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।